ਇੱਥੇ ਇੱਕ ਜਿਹੜੀ ਵੱਖਰੀ ਸੇਵਾ ਹੈ ਕਿ ਜਿਹੜਾ ਪੂਰੀ ਗਰਮੀਆਂ ਦੇ ਵਿੱਚ Chhabeel ਜਿਹੜੀ ਹੈ ਇੱਥੋਂ ਦੇ ਲੋਕਾਂ ਨੂੰ ਪਿਆਈ ਜਾਂਦੀ, ਜਿਹੜੇ ਗਰਮੀ ਦੇ ਵਿੱਚ ਇੱਥੇ ਆਉਂਦੇ ਨੇ। ਬਰਫ਼ ਦੇ ਉੱਪਰ ਜਿਹੜਾ ਸਰੂਪ ਰੱਖਿਆ ਜਾਂਦਾ ਹੈ, ਤਾਂ ਰੋਜ਼ ਜਿਹੜੀ ਬਰਫ਼ ਹੈ ਨਵਾਂ ਹੀ ਜਿਹੜਾ ਰੂਪ ਲੈਂਦੀ ਹੈ। ਬਰਫ਼ ਖੁਰਦੀ ਹੈ ਵਿੱਚ ਅਸੇ ਜਲ ਦੇ ਵਿੱਚ ਜਾਂਦੀ ਹੈ, ਤਾਂ ਉਹ ਸਾਰੀ ਸ਼ਕਤੀਆਂ ਜਿਹੜੀਆਂ ਨੇ ਭੋਲੇਨਾਥ ਦੀਆਂ, ਉਹ ਇਸੇ ਜਲ ਦੇ ਵਿੱਚ ਪੈ ਕੇ ਸੰਗਤਾਂ 'ਚ ਵਰਤਾਈ ਜਾਂਦੀ ਹੈ।
ਹਾਂਜੀ, ਇਸੇ ਤਰ੍ਹਾਂ ਹੀ ਹੁੰਦਾ ਜੀ। ਜੋ ਵੀ ਜਲ ਜਿੱਦਾਂ ਪਿਘਲਦਾ, ਭੋਲੇਨਾਥ ਦਾ ਪ੍ਰਸ਼ਾਦ ਵਿੱਚ ਹੀ ਆਉਂਦਾ, ਸੰਗਤਾਂ ਦੇ ਵਿੱਚ ਹੀ ਉੱਦਾਂ ਹੀ ਵਰਤਾਇਆ ਜਾਂਦਾ ਜੀ।
ਇਹ ਰੱਖਣਾ ਕਾਹਦਾ ਮਾਈ, ਬਰਫ਼ ਆਂਦੀ ਹੈ, ਸਵੇਰੇ ਕੱਟੀ ਜਾਂਦੀ ਹੈ, ਉਹਨੂੰ ਅੱਧੇ ਲਗਾ ਦਈਦਾ।
ਅੱਛਾ ਜੀ।
ਛਿੱਲੀ ਨੂੰ ਕੱਟ ਕੇ ਸ਼ੇਪ 'ਚ ਕਿੱਦਾਂ ਬਰਾਬਰ ਸ਼ੇਪ 'ਚ ਕੱਟ ਕੇ ਲਾ ਦਈਦਾ, ਆਪਣੇ ਆਪ ਹੌਲੀ ਹੌਲੀ ਪਿਘਲ ਕੇ ਬਣ ਜਾਂਦਾ।
ਲੋਕ ਆ ਕੇ ਇੱਥੇ ਪਾਣੀ ਪੀਂਦੇ ਨੇ ਕਿਉਂਕਿ ਗਰਮੀ ਬਹੁਤ ਤਪਦੀ ਗਰਮੀ ਪੈ ਰਹੀ ਹੈ ਇਸ ਸਮੇਂ।
ਸਰ, ਜਦੋਂ ਪਾਣੀ ਪੀਂਦੇ ਆ, ਉਹਨਾਂ ਦਾ ਮਨ 'ਚ ਸਾਡੇ ਵਾਸਤੇ ਦੁਆ ਨਿਕਲਦੀ ਹੈ। ਅਸੀਂ ਦੁਆਵਾਂ ਕਮਾਉਣ ਲਈ ਬੈਠੇ ਆ, ਉਹ ਦੁਆਵਾਂ ਦੇ ਕੇ ਜਾਂਦੇ ਆ, ਉਹਦੇ ਕਰਕੇ ਹੀ ਜਿੰਦੇ ਪਏ ਆ।
ਕਿ ਮੈਂ ਅਮਰਨਾਥ ਯਾਤਰਾ ਇੱਥੇ ਮੇਰੀ ਸਫਲ ਹੋ ਗਈ ਹੈ, ਮੈਨੂੰ ਹੁਣ ਉੱਥੇ ਜਾਣ ਦੀ ਲੋੜ ਨਹੀਂ ਹੈ, ਇਹ ਅਮਰਨਾਥ ਯਾਤਰਾ ਹੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਲੁਧਿਆਣਾ ਦੇ ਚੌੜਾ ਬਾਜ਼ਾਰ ਦੇ ਵਿੱਚ ਖੜੇ ਆ, ਤਾਂ ਇੱਥੇ ਇੱਕ ਬਹੁਤ ਹੀ ਵੱਖਰੀ ਸੇਵਾ ਜਿਹੜੀ ਕਿ ਚੱਲਦੀ ਪਈ ਹੈ, ਜਿੱਥੇ ਆਪਾਂ ਦੇਖਦੇ ਹਾਂ ਵੀ punjab ਲੰਗਰਾਂ ਵਾਸਤੇ ਮਸ਼ਹੂਰ ਹੈ ਕਿ ਇੱਥੇ ਜਿਹੜੀ ਹਰੇਕ ਸੰਗਤ ਹੈ ਲੰਗਰ ਲਾਉਣ ਦੀ ਸ਼ੌਕੀਨ ਹੈ ਤੇ ਸੰਗਤਾਂ ਦੀ ਸੇਵਾ ਕਰਦੀ ਹੈ। ਤਾਂ ਇੱਥੇ ਇੱਕ ਜਿਹੜੀ ਵੱਖਰੀ ਸੇਵਾ ਹੈ ਕਿ ਜਿਹੜਾ ਪੂਰੀ ਗਰਮੀਆਂ ਦੇ ਵਿੱਚ Chhabeel ਜਿਹੜੀ ਕੀ ਹੈ ਇੱਥੋਂ ਦੇ ਲੋਕਾਂ ਨੂੰ ਪਿਆਈ ਜਾਂਦੀ, ਜਿਹੜੇ ਗਰਮੀ ਦੇ ਵਿੱਚ ਇੱਥੇ ਆਉਂਦੇ ਨੇ। ਤਾਂ ਇੱਥੇ ਇੱਕ ਸਭ ਤੋਂ ਵੱਧ ਜਿਹੜਾ ਅਟਰੈਕਸ਼ਨ ਆਫ the point ਹੁੰਦਾ ਹੈ ਕਿ ਜਿੱਥੇ ਭੋਲੇਨਾਥ ਜੀ ਦੀ ਮੂਰਤੀ ਵੀ ਇੱਥੇ ਨਾਲ ਸਜਾਈ ਹੁੰਦੀ ਹੈ ਤੇ ਜਿਹੜੀ ਬਰਫ਼ ਦੇ ਉੱਪਰ ਜਿਹੜਾ ਸਰੂਪ ਰੱਖਿਆ ਜਾਂਦਾ ਹੈ, ਤਾਂ ਰੋਜ਼ ਜਿਹੜੀ ਬਰਫ਼ ਹੈ ਨਵਾਂ ਹੀ ਜਿਹੜਾ ਰੂਪ ਲੈਂਦੀ ਹੈ ਤੇ ਭੋਲੇਨਾਥ ਦੇ ਜਿਹੜੇ ਦਰਸ਼ਨ ਕਰਾਉਂਦੀ ਹੈ। ਤਾਂ ਇਸ ਸਮੇਂ ਵੀ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਸੋਹਣਾ ਗੁਫਾ ਦਾ ਇੱਕ ਰੂਪ ਇਸ ਬਰਫ਼ ਨੇ ਲਿੱਤਾ ਹੋਇਆ ਤੇ ਭੋਲੇਨਾਥ ਅੰਦਰ ਵਿਰਾਜਮਾਨ ਨੇ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਭਾਜੀ, ਜਿਹੜੀ ਸੇਵਾ ਚੱਲ ਰਹੀ ਹੈ ਉਹਨੂੰ ਕਿੰਨਾ ਸਮਾਂ ਹੋ ਗਿਆ ਜੀ ਚੱਲਦੇ ਨੂੰ?
ਸਰ, ਸਾਡੇ ਜੰਮਣ ਤੋਂ ਪਹਿਲਾਂ 1962 ਹੀ ਚੱਲ ਰਹੀ ਹੈ ਜੀ।
ਤੇ ਤੁਸੀਂ ਉਸ ਤਰੀਕੇ ਨਾਲ ਉਸ ਨੂੰ ਕੰਟੀਨਿਊ ਰੱਖਿਆ, ਕਿਹੋ ਜਿਹਾ ਮਹਿਸੂਸ ਹੁੰਦਾ ਜੀ?
ਉਸੇ ਤਰ੍ਹਾਂ ਜਿੱਦਾਂ ਪ੍ਰਾਚੀਨ ਸਮੇਂ ਚੱਲਦੀ ਆ ਰਹੀ ਹੈ, ਉਦਾਂ ਹੀ ਰੱਖਿਆ ਸਰ।
ਤੇ ਇੱਥੇ ਆਪਾਂ ਦੇਖਦੇ ਹਾਂ ਵੀ ਜਦੋਂ ਸਭ ਤੋਂ ਪਹਿਲਾਂ ਇੱਥੇ ਕਿ ਪਹੁੰਚਦੇ, ਸਭ ਤੋਂ ਪਹਿਲਾਂ ਭੋਲੇਨਾਥ ਦੇ ਦਰਸ਼ਨ ਹੁੰਦੇ ਨੇ ਤੇ ਉਹਨਾਂ ਨੂੰ ਤੁਸੀਂ ਮਤਲਬ ਸਰੂਪ ਜਿਹੜਾ ਕਿ ਬਰਫ਼ ਦੇ ਉੱਪਰ ਰੱਖਿਆ ਹੋਇਆ ਤੇ ਜਿਹੜੇ ਬਰਫ਼ ਹੈ ਇਹ ਡੇਲੀ ਨਵਾਂ ਰੂਪ ਲੈ ਲੈਂਦੀ ਹੈ।
ਹਾਂਜੀ, ਆਪਣੇ ਆਪ ਹੀ ਲੈਂਦੀ ਹੈ ਜੀ, ਇਹ ਕੋਈ ਬਣਾ ਨਹੀਂ ਸਕਦਾ। ਹੁਣ ਇੱਕ ਦੋ ਬੱਚੀ ਆਈਆਂ, ਕਹਿੰਦੀਆਂ ਅੰਕਲ ਆਪ ਬਣਾਉਂਦੇ ਹੋ? ਮੈਂ ਕਿਹਾ ਨਹੀਂ ਬੇਟਾ, ਇਹ ਆਪਣੇ ਆਪ ਬਣਦਾ। ਮੈਂ ਕਿਹਾ ਤੁਸੀਂ ਬਣਾ ਸਕਦੇ, ਕੋਈ ਕਾਰੀਗਰ ਬੁਲਾਓ। ਮੈਂ ਕਿਹਾ ਜੇ ਕਾਰੀਗਰ ਬਣਾਏਗਾ, ਬਰਫ਼ ਕ੍ਰਸ਼ ਕਰਕੇ ਬਣਾਏਗਾ, ਐਦਾਂ ਨਹੀਂ ਬਣਾ ਸਕਦਾ।
ਤੇ ਇਹ ਮਤਲਬ ਤੁਸੀਂ ਕਿਸ ਤਰੀਕੇ ਨਾਲ ਇੱਥੇ ਲਿਆ ਕੇ ਰੱਖ ਦਿੰਦੇ ਹੋ ਤੇ ਫਿਰ?
ਇਹ ਰੱਖਣਾ ਕਾਹਦਾ ਮਾਈ, ਬਰਫ਼ ਆਂਦੀ ਹੈ, ਸਵੇਰੇ ਕੱਟੀ ਜਾਂਦੀ ਹੈ, ਉਹਨੂੰ ਅੱਧੇ ਲਗਾ ਦਈਦਾ।
ਅੱਛਾ ਜੀ।
ਛਿੱਲੀ ਨੂੰ ਕੱਟ ਕੇ ਸ਼ੇਪ 'ਚ ਕਿੱਦਾਂ ਬਰਾਬਰ ਸ਼ੇਪ 'ਚ ਕੱਟ ਕੇ ਲਾ ਦਈਦਾ, ਆਪਣੇ ਆਪ ਹੌਲੀ ਹੌਲੀ ਪਿਘਲ ਕੇ ਬਣ ਜਾਂਦਾ।
ਤੇ ਪਹਿਲਾਂ ਜਿਵੇਂ ਤੁਹਾਡੇ ਬਜ਼ੁਰਗਾਂ ਨੇ ਸ਼ੁਰੂ ਕੀਤੀ ਹੋਣੀ, ਤੁਸੀਂ ਉਸ ਨੂੰ ਸ਼ੁਰੂ ਕੀਤਾ ਤੇ ਮਾਰਕੀਟ ਵਾਲੇ ਵੀ ਨਾਲ ਸਾਥ ਦਿੰਦੇ ਨੇ ਉਸੇ ਦਾ?
ਬਾਈ ਮਾਰਕੀਟ ਵਾਲੇ ਦਾ ਸਾਥ ਹੈ ਤਾਂ ਹੀ ਚੱਲਦੀ ਹੈ।
ਹੂੰ।
ਜੇ ਮਾਰਕੀਟ ਵਾਲੇ ਸਾਥ ਨਾ ਦੇਣ, Chhabeel ਇੱਕ ਘੰਟਾ ਵੀ ਨਹੀਂ ਚੱਲ ਸਕਦੀ।
ਬਿਲਕੁਲ।
ਕਿਉਂ? ਹਰ ਘੰਟੇ ਕੇ ਬਾਅਦ ਬੰਦਾ ਚਾਹੀਦਾ, ਦੋ ਬੰਦੇ ਚਾਹੀਦੇ ਇੱਕ ਘੰਟੇ ਬਾਅਦ।
ਹੂੰ।
12 ਘੰਟੇ Chhabeel ਲੱਗਦੀ, ਸਾਨੂੰ 24 ਬੰਦੇ ਡੇਲੀ ਚਾਹੀਦੇ ਆ। ਜੇ 24 ਬੰਦੇ ਪੇਡ ਰੱਖਾਂਗੇ ਤੇ Chhabeel ਇੱਕ ਦਿਨ ਵੀ ਨਹੀਂ ਚੱਲਣੀ।
ਬਿਲਕੁਲ। ਤਾਂ ਜਿੱਦਾਂ ਹੁਣ ਸਾਰੇ ਇੱਥੇ ਪਹੁੰਚਦੇ ਨੇ, ਸੇਵਾ ਕਰਦੇ ਨੇ, ਤੇ ਕਿਸ ਤਰੀਕੇ ਦਾ ਮਹਿਸੂਸ ਹੁੰਦਾ ਜਿਹੜੇ ਲੋਕ ਆ ਕੇ ਇੱਥੇ ਪਾਣੀ ਪੀਂਦੇ ਨੇ, ਕਿਉਂਕਿ ਗਰਮੀ ਬਹੁਤ ਤਪਦੀ ਗਰਮੀ ਪੈ ਰਹੀ ਹੈ ਇਸ ਸਮੇਂ?
ਸਰ, ਜਦੋਂ ਪਾਣੀ ਪੀਂਦੇ ਆ, ਉਹਨਾਂ ਦੇ ਮਨ 'ਚ ਸਾਡੇ ਵਾਸਤੇ ਦੁਆ ਨਿਕਲਦੀ ਹੈ।
ਹੂੰ।
ਅਸੀਂ ਦੁਆਵਾਂ ਕਮਾਉਣ ਲਈ ਬੈਠੇ ਆ, ਉਹ ਦੁਆਵਾਂ ਦੇ ਕੇ ਜਾਂਦੇ ਆ, ਉਹਦੇ ਕਰਕੇ ਹੀ ਜਿੰਦੇ ਪਏ ਆ।
ਹੂੰ। ਤੇ ਜਿਵੇਂ ਤੁਸੀਂ ਦੱਸਿਆ ਕਿ 1962 ਤੋਂ ਚੱਲਦੀ ਆ ਰਹੀ ਹੈ, ਇਸ ਤਰੀਕੇ ਨਾਲ ਇਹ ਸਾਰਾ ਸੈਟਅਪ ਸੀਗਾ ਕਿ ਕੁਝ ਚੇਂਜ ਹੋਇਆ? ਮੈਨੂੰ ਸ਼ੁਰੂ ਦੱਸੋ ਵੀ ਪਹਿਲਾਂ ਕਿਸ ਤਰੀਕੇ ਨਾਲ ਲੱਗਦੀ ਹੁੰਦੀ ਸੀ?
ਸਰ, ਪਹਿਲਾਂ ਚੱਲਦਾ ਸੀ ਹੈਂਡ ਪੰਪ, ਫਿਰ ਉਸ ਤੋਂ ਬਾਅਦ ਉੱਪਰ ਆਈ ਮੋਟਰ।
ਹੂੰ। ਹਾਂਜੀ।
ਜਦੋਂ ਮੋਟਰ ਕਦੇ ਨੇ ਬੰਦ ਹੋ ਜਾਂਦੀ ਸੀ, ਲਾਈਟ ਚਲੀ ਜਾਂਦੀ ਸੀ, ਉਹ ਜਨਰੇਟਰ ਦਾ ਇੰਤਜ਼ਾਮ ਨਹੀਂ ਸੀਗਾ ਤੇ ਸਾਰੇ ਬੰਦੇ ਦੁਕਾਨਦਾਰ ਵਾਰੀ ਵਾਰੀ, ਕੋਈ ਅੱਧਾ ਘੰਟਾ, ਕੋਈ ਪੌਣਾ ਘੰਟਾ, ਅੱਗੇ ਲਾਈਟ 6-6 8-8 ਘੰਟੇ ਕੱਟ ਲੱਗਦਾ ਸੀਗਾ ਤੇ ਘੰਟਾ ਘੰਟਾ, ਡੇਢ ਡੇਢ ਘੰਟਾ ਪਾਣੀ ਗੇੜ ਕੇ ਤੇ ਟੱਪ 'ਚ ਪਾਇਆ ਜਾਂਦਾ ਸੀਗਾ।
ਹੂੰ। ਬਿਲਕੁਲ। ਹੂੰ।
ਉਸ ਤੋਂ ਇਲਾਵਾ ਸਭ ਉੱਥੇ ਟੂਟੀ ਲੱਗੀ ਹੁੰਦੀ ਸੀ, ਇੱਕ ਹੋਰ ਪਾਈਪ ਲੱਗਾ ਹੁੰਦਾ ਸੀਗਾ, ਉੱਥੋਂ ਲੋਕੀ ਪੀਪਿਆਂ ਨਾਲ ਪਾਣੀ ਚੁੱਕ ਕੇ ਲਿਆ ਕੇ ਵਿੱਚ ਪਾਉਂਦੇ ਸੀ, ਤਾਂ Chhabeel ਸਾਰਾ ਦਿਨ ਚੱਲਦੀ ਸੀਗੀ।
ਹੂੰ।
ਅੱਗੇ Chhabeel ਪਹਿਲੇ ਟਾਈਮ 6 ਵਜੇ ਚਾਲੂ ਹੋ ਜਾਂਦੀ ਸੀ ਤੇ ਰਾਤ ਦੇ 9 ਵਜੇ ਤੱਕ ਚੱਲਦੀ ਸੀਗੀ।
ਹੂੰ।
ਹੁਣ ਸਾਰੀ ਰਿਹਾਇਸ਼ਾਂ ਬਾਹਰ ਜਾਣ ਕਰਕੇ ਕੋਈ ਖਾਲੀ ਬਾਜ਼ਾਰ ਦਾ ਮਾਹੌਲ ਹੀ ਰਹਿ ਗਿਆ।
ਬਿਲਕੁਲ।
Chhabeel 9 ਵਜੇ ਚਾਲੂ ਹੋ ਜਾਂਦੀ ਹੈ, 8:30 9 ਵਜੇ ਤੱਕ ਰਾਤ ਦੇ ਸਮਾਪਤੀ ਹੋ ਜਾਂਦੀ ਹੈ।
ਹੂੰ। ਠੀਕ ਹੈ ਜੀ। ਬਾਬੂ ਜੀ, Chhabeel ਚੱਲਦੀ ਹੈ, ਸੰਗਤਾਂ ਇੱਥੇ ਆਉਂਦੀਆਂ ਨੇ, ਕਿਹੋ ਜਿਹਾ ਮਹਿਸੂਸ ਹੁੰਦਾ ਜੀ?
ਬੜਾ ਵਧੀਆ ਮਹਿਸੂਸ ਹੁੰਦਾ ਹੈ। ਛਬੀਲਾਂ ਦੀ ਆਪਣੇ ਮਨ ਨੂੰ ਤ੍ਰਿਪਤ ਕਰਕੇ ਜਾਂਦੀਆਂ ਤੇ ਮਨ ਨੂੰ ਖੁਸ਼ੀ ਹੁੰਦੀ ਹੈ ਵੀ Chhabeel ਲਾਈ ਹੈ ਤੇ ਉਹਦਾ ਕੋਈ ਲੋਕੀ ਫਾਇਦਾ ਉਠਾਉਂਦੇ ਨੇ ਤੇ ਬੜਾ ਅੱਛਾ ਮਹਿਸੂਸ ਹੁੰਦਾ ਜੀ।
ਹੂੰ। ਜਿਵੇਂ ਇੱਥੇ ਭੋਲੇਨਾਥ ਸਰੂਪ ਰੱਖਦਾ, ਬਿਲਕੁਲ ਝਲਕ ਪੈਂਦੀ ਹੈ ਜਿਵੇਂ ਬਾਬਾ ਬਰਫਾਨੀ ਦੇ ਦਰਬਾਰ ਤੇ ਆਪਾਂ ਪਹੁੰਚ ਗਏ ਹੁੰਦੇ ਹਾਂ।
ਹਾਂਜੀ ਹਾਂਜੀ, ਬਿਲਕੁਲ ਜੀ। ਹਰ ਰੂਪ ਵਿੱਚ ਬਾਬਾ ਇੱਥੇ ਦਰਸ਼ਨ ਦਿੰਦਾ ਜੀ, ਆਪਣੇ ਆਪ ਕਿਸੇ ਵੇਲੇ ਵੀ ਕਿਸੇ ਟਾਈਮ ਤੇ ਦਰਸ਼ਨ ਦੇ ਜਾਂਦਾ।
ਹੂੰ। ਮਤਲਬ ਰੋਜ਼ ਦਰਸ਼ਨ ਦੇਣੇ ਨੇ, ਮਤਲਬ ਹੈ ਨਾ ਜਦੋਂ ਇੱਥੇ ਆ ਕੇ।
ਆਂਦੇ ਜਦੋਂ ਬਾਬੇ ਦੇ ਆਂਦਾ, ਬਾਬਾ ਦਰਸ਼ਨ ਦੇ ਜਾਂਦਾ ਜੀ।
ਹੂੰ। ਤੇ ਆਪਾਂ ਦੇਖਦੇ ਹਾਂ ਵੀ ਜਦੋਂ ਜਿੱਦਾਂ ਅਸੀਂ ਇਹਦੇ ਉੱਤੇ ਬੜੀ ਸਜਾਵਟ ਕੀਤੀ ਹੋਈ ਆ, ਫੁੱਲ ਚੜਾਏ ਹੋਏ ਨੇ ਹਨਾ, ਬੇਲ ਪੱਤਰ ਰੱਖੇ ਹੋਏ ਨੇ, ਤੇ ਜਦੋਂ ਬਰਫ਼ ਖੁਰਦੀ ਹੈ ਵਿੱਚ ਅਸੇ ਜਲ ਦੇ ਵਿੱਚ ਜਾਂਦੀ ਹੈ ਤਾਂ ਉਹ ਸਾਰੀ ਸ਼ਕਤੀਆਂ ਜਿਹੜੀਆਂ ਨੇ ਭੋਲੇਨਾਥ ਦੀਆਂ, ਉਹ ਇਸੇ ਜਲ ਦੇ ਵਿੱਚ ਪੈ ਕੇ ਸੰਗਤਾਂ 'ਚ ਵਰਤਾਈ ਜਾਂਦੀ ਹੈ।
ਹਾਂਜੀ ਹਾਂਜੀ, ਇਸੇ ਇਸੇ ਤਰ੍ਹਾਂ ਹੀ ਹੁੰਦਾ ਜੀ। ਜੋ ਵੀ ਜਲ ਜਿੱਦਾਂ ਪਿਘਲਦਾ ਭੋਲੇਨਾਥ ਦਾ ਪ੍ਰਸ਼ਾਦ ਵਿੱਚ ਹੀ ਆਉਂਦਾ, ਸੰਗਤਾਂ ਦੇ ਵਿੱਚ ਹੀ ਉੱਦਾਂ ਹੀ ਵਰਤਾਇਆ ਜਾਂਦਾ ਜੀ।
ਉਹਦਾ ਤਕਸੀਮ ਕਰ ਦਿਓ।
ਹੂੰ। ਇੱਕ ਮੈਂ ਸੁਣਿਆ ਵੀ ਜਿਹੜੇ ਇੱਥੇ ਲੋਕ ਪੀਂਦੇ ਨੇ ਨਾ ਆ ਕੇ, ਸੰਗਤਾਂ ਇੱਥੇ ਆ ਕੇ ਪੀਂਦੀਆਂ ਨੇ, ਤਾਂ ਦੱਸਦੇ ਵੀ ਇਹ ਜਿਹੜਾ ਪਾਣੀ ਹੈ ਇਹ ਮਿੱਠੀ Chhabeel ਨਾਲੋਂ ਵੀ ਜ਼ਿਆਦਾ ਮਿੱਠਾ ਲੱਗਦਾ।
ਹਾਂ, ਸਾਰਾ ਮਿੱਠਾ ਹੀ ਆ।
ਹਾਂਜੀ, ਬਿਲਕੁਲ ਜੀ, ਪ੍ਰਭੂ ਦਾ ਪ੍ਰਸ਼ਾਦ ਹੈਗਾ ਤੇ ਮਿੱਠਾ ਹੀ ਲੱਗਣਾ ਜੀ।
ਹੂੰ।
ਜਿਹੜਾ ਸਬਮਰਸੀਬਲ ਹੈ ਨਾ, ਇਹ ਮਾਤਾ ਰਾਣੀ ਚਰਨਾਂ 'ਚ ਲੱਗਾ ਹੋਇਆ।
ਕਿਰਪਾ ਨਾ। ਅੱਛਾ ਜੀ, ਕਿੱਥੇ ਲੱਗੇ?
ਇਹ ਮੰਦਿਰ ਸਾਹਮਣੇ ਲੱਗਾ ਹੈ, ਇਹ ਚਰਨਾਂ ਲੱਗਾ ਹੈ, ਉੱਥੋਂ ਹੀ ਪਾਣੀ ਆਉਂਦਾ ਹੈ।
ਅੱਛਾ ਜੀ। ਹੂੰ।
ਦੇਖੋ, ਜਿਹੜਾ ਮੰਦਿਰ ਦਾ ਪਾਣੀ ਹੈ ਵੈਸੇ ਪਵਿੱਤਰ ਹੈ ਤੇ ਉੱਥੋਂ ਪਾਣੀ ਆ ਕੇ ਇੱਥੇ ਹੋਰ ਪਵਿੱਤਰ ਹੋ ਜਾਂਦਾ।
ਬਿਲਕੁਲ। ਤੇ ਹੋਰ ਸੰਗਤਾਂ ਨੂੰ ਪੀ ਕੇ ਤਾਂ ਫਿਰ ਅੰਮ੍ਰਿਤ ਵਰਗਾ ਜਿਹੜਾ ਮਹਿਸੂਸ।
ਅੰਮ੍ਰਿਤ ਹੈ ਜੀ, ਮੰਨਣ ਦੀ ਗੱਲ ਹੈ। ਦੇਖੋ, ਜੇ ਆਪਾਂ ਮੰਨਾਂਗੇ ਤਾਂ ਸਭ ਕੁਝ ਹੈ, ਨਹੀਂ ਮੰਨਾਂਗੇ ਤਾਂ ਕੁਝ ਵੀ ਨਹੀਂ ਹੈ।
ਹੂੰ।
ਇਹ ਤਾਂ ਪਾਣੀ ਹੈ, ਜੇ ਅਸੀਂ ਅੰਮ੍ਰਿਤ ਸਮਝ ਕੇ ਪੀਂਦੇ ਹਾਂ ਤੇ ਅੰਮ੍ਰਿਤ ਬਣ ਜਾਂਦਾ।
ਹੂੰ।
ਜੇ ਕਹਾਂਗਾ ਪਾਣੀ ਪੀ ਕੇ ਪਿਆਸ ਬੁਝਾਉਣੀ ਹੈ ਤਾਂ ਪਾਣੀ ਬਣ ਜਾਂਦਾ। ਇਹ ਭਾਵਨਾ ਵੀਰ ਜੀ ਆਪਣੀ ਆਪਣੀ।
ਡਿਊਟੀਆਂ ਇੱਥੇ ਵੰਡੀਆਂ ਜਾਂਦੀਆਂ ਨੇ, ਸਾਰੀ ਜਿਹੜਾ ਬਾਜ਼ਾਰ ਹੈ ਵਾਰੀ ਵਾਰੀ ਆ ਕੇ ਇੱਥੇ ਡਿਊਟੀ ਦਿੰਦਾ, ਕਿਹੋ ਜਿਹਾ ਮਹਿਸੂਸ ਕਰਦਾ?
ਡਿਊਟੀ 'ਚ ਗੱਲ ਤਾਂ ਇਹ ਹੈ ਜੀ, ਕਈਆਂ ਦੇ ਵਿਚਾਰਿਆਂ ਨੂੰ ਟਾਈਮ ਹੀ ਨਹੀਂ ਮਿਲਦਾ।
ਹੂੰ।
ਹੁਣ ਦੂਰ ਕੀ ਜਾਣਾ, ਸਾਡੇ ਸ਼ਰਮਾ ਜੀ ਨੇ,
ਹਾਂਜੀ।
ਇਹ ਕਈ ਸਾਲਾਂ ਤੋਂ ਸੇਵਾ ਕਰਦੇ ਆ ਰਹੇ ਨੇ, ਲੇਕਿਨ ਥੋੜ੍ਹਾ ਜਿਹਾ ਇਹਨਾਂ ਦੇ ਟਾਈਮ ਦੀ ਮਿਸਅੰਡਰਸਟੈਂਡਿੰਗ ਹੋ ਗਈ, ਲੇਕਿਨ ਫਿਰ ਵੀ ਆਪਣੇ ਸਾਰੇ ਕੰਮ ਛੱਡ ਕੇ, ਆਪਣੇ ਕੰਮ ਛੱਡ ਕੇ ਡਿਊਟੀ 'ਤੇ ਪਾਬੰਦ ਨੇ।
ਹਾਂ। ਹੂੰ ਹੂੰ
ਮੀਂਹ ਹੋਵੇ, ਹਨੇਰੀ ਹੋਵੇ, ਤੂਫਾਨ ਹੋਵੇ, ਬੜੇ ਅੱਛੇ ਸੇਵਾਦਾਰ ਨੇ। ਸਾਰੇ ਮੰਦਰਾਂ 'ਚ ਬਿੱਲ ਪੱਤਰੀ ਦੀ ਵੀ ਸੇਵਾ ਕਰਦੇ ਨੇ ਇਹ, ਔਰ ਸਭ ਤੋਂ ਜ਼ਿਆਦਾ ਟਾਈਮ ਕੱਢ ਕੇ ਸਾਡੇ ਕੋਲ Chhabeel 'ਤੇ ਸੇਵਾ ਕਰਦੇ ਨੇ। ਸੇਵਾ ਵਾਸਤੇ, ਜਲ ਪਿਲਾਉਣ ਵਾਸਤੇ ਸਾਡੇ ਕੋਲ ਲੋਕੀ ਆ ਕੇ ਟਾਈਮ ਮੰਗਦੇ ਨੇ ਵੀ ਸਾਨੂੰ ਸੇਵਾ ਦਾ ਮੌਕਾ ਦਿਓ। ਕਿ ਐਸੀ ਪ੍ਰਭੂ ਦੀ ਕਿਰਪਾ ਵਾ, ਸਾਨੂੰ ਕਿਸੇ ਨੂੰ ਕਹਿਣ ਨਹੀਂ ਜਾਣਾ ਪੈਂਦਾ ਵੀ ਆਓ ਬੈਠੋ।
ਹੂੰ
ਰਾਹ ਜਾਂਦੇ ਲੋਕ ਵੀ ਕਹਿੰਦੇ ਭਾਈ ਜੀ ਅਸੀਂ ਚਾਹੀਏ ਬੈਠ ਸਕਦੇ। ਮੈਂ ਕਿਹਾ ਜ਼ਰੂਰ ਬੈਠੋ, ਮੋਸਟ welcome ਹੈ। ਪ੍ਰਭੂ ਦੀ ਲੀਲਾ ਵਾ, ਅਸੀਂ ਕੋਲ ਉਹਨੇ ਰੋਕਣ ਵਾਲੇ।
ਬਿਲਕੁਲ ਬਿਲਕੁਲ।
ਤੁਹਾਡੀ ਹਾਜ਼ਰੀ ਹੈ, ਤੁਸੀਂ ਲਾਓ ਬੈਠੋ, ਜਿੰਨੀ ਦੇਰ ਤੁਹਾਡਾ ਦਿਲ ਕਰਦਾ ਕਰੋ ਸੇਵਾ।
ਹੂੰ
ਬਾਕੀ ਇਹ ਹੈ ਕਿ ਜਿਹੜੇ ਅਮਰਨਾਥ ਯਾਤਰਾ ਕਦੀ ਨਹੀਂ ਗਏ, ਉਹਨਾਂ ਵਾਸਤੇ ਇਹ ਮਿਨੀ ਅਮਰਨਾਥ ਯਾਤਰਾ ਵਾ।
ਬਿਲਕੁਲ। ਜਦੋਂ ਇੱਥੇ ਆਉਂਦੇ ਆ ਸਭ ਤੋਂ ਪਹਿਲਾਂ ਦਰਸ਼ਨ ਹੀ ਭੋਲੇਨਾਥ।
ਬਾਗਲਾ ਆਪਣੇ ਆਪ ਨੂੰ ਇਹ ਮਹਿਸੂਸ ਕਰਦਾ ਕਿ ਮੈਂ ਅਮਰਨਾਥ ਯਾਤਰਾ ਇੱਥੇ ਮੇਰੀ ਸਫਲ ਹੋ ਗਈ ਹੈ, ਮੈਨੂੰ ਹੁਣ ਉੱਥੇ ਜਾਣ ਦੀ ਲੋੜ ਨਹੀਂ ਹੈ।
ਹੂੰ
ਇਹ ਅਮਰਨਾਥ ਯਾਤਰਾ ਹੀ ਹੈ ਆਮ ਲੋਕਾਂ ਵਾਸਤੇ, ਸਾਡੇ ਲੋਕਾਂ ਲਈ, ਠੀਕ ਹੈ। ਬਾਕੀ ਇਹ ਹੈ ਸਵੇਰੇ 8 ਵਜੇ ਸ਼ੁਰੂ ਹੋ ਜਾਂਦੀ ਹੈ, 8, 8:30, ਰਾਤ ਦੇ 8, 8:30 ਵਜੇ ਤੱਕ ਚੱਲਦੀ ਹੈ। ਇਹ ਬਹੁਤ ਕਿਰਪਾ ਪ੍ਰਭੂ ਦੀ। ਇਸ ਜਲ ਦੇ ਵਿੱਚ ਇੰਨੀ ਕੁ ਸ਼ਕਤੀ ਹੈ ਕਿ ਲੋਕੀ ਦੂਰੋਂ ਦੂਰੋਂ ਰੈਬਰ ਲਾ ਕੇ ਆਉਂਦੇ ਨੇ, ਸੁੰਦਰ ਨਗਰ ਤੋਂ, ਕੋਈ ਮਾਧੋਪੁਰੀ ਤੋਂ, ਕੋਈ ਕਿਤੋਂ ਆਉਂਦਾ ਰੈਬਰ ਲੈ ਕੇ, ਸਿਰਫ ਜਲ ਲੈਣ ਲਈ ਆਉਂਦੇ, ਪਾਣੀ ਨਹੀਂ ਲੈਣ ਲਈ ਆਉਂਦੇ। ਪਾਣੀ ਉਹਨਾਂ ਕੋਲ ਬਹੁਤ ਹੈ, ਕਰੋੜਾਂਪਤੀ ਹੋਜਰੀਆਂ ਵਾਲੇ ਨੇ, ਕਰੋੜਾਂਪਤੀ ਬਾਜ਼ਾਰ ਦੁਕਾਨਦਾਰ, ਲੱਖਾਂ ਕਰੋੜਾਂ ਦੀਆਂ ਦੁਕਾਨਾਂ ਉਹਨਾਂ ਦੇ ਕੋਲ, ਪਾਣੀ ਵਿੱਚ ਥੋੜ੍ਹੇ ਬੈਠੇ ਆ।
ਜਲ ਬਿਲਕੁਲ। ਹੂੰ
ਸਿਰਫ ਇੱਕ ਅੰਮ੍ਰਿਤ ਲੈਣ ਆਉਂਦੇ, ਜਲ ਲੈਣ ਆਉਂਦੇ, ਜਿਹੜਾ ਆਪਣੇ ਘਰ ਲੈ ਕੇ ਜਾਂਦੇ ਨੇ।
ਮੈਂ ਹੁਣੇ ਬਾਊ ਜੀ ਨਾਲ ਵੀ ਗੱਲ ਕਰ ਰਿਹਾ ਸੀਗਾ ਕਿ ਜਦੋਂ ਇੱਥੇ ਸਰੂਪ ਪਿਆ ਭੋਲੇਨਾਥ ਦਾ, ਉਸੇ ਬਰਫ਼ ਜਦੋਂ ਖੁਰਦੀ ਆ, ਉਹ ਸਾਰਾ ਇਸੇ ਜਲ ਦੇ ਵਿੱਚ ਪੈ ਰਿਹਾ, ਤਾਂ ਉਹ ਪਾਣੀ ਨਹੀਂ, ਉਹ ਅੰਮ੍ਰਿਤ ਬਣ ਜਾਂਦਾ।
ਮੈਂ ਦੇਖੋ ਜਿਵੇਂ ਜਿਵੇਂ ਇਹਦੇ 'ਚ ਬਿਲ ਪੱਤਰੀ ਡਿੱਗਦੀ ਜਾਂਦੀ ਹੈ, ਪ੍ਰਭੂ ਦੀ ਕਿਰਪਾ ਹੁੰਦੀ ਜਾਂਦੀ ਹੈ ਇਹਦੇ ਵਿੱਚ।
ਬਿਲਕੁਲ।
ਬਿਲ ਪੱਤਰੀ ਇੱਕ ਐਸੀ ਚੀਜ਼ ਹੈ ਕਿ ਜਿਹੜੀ ਪ੍ਰਭੂ ਨੂੰ ਸਭ ਤੋਂ ਜ਼ਿਆਦਾ ਪਿਆਰੀ ਹੈ।
ਹੂੰ ਬਿਲਕੁਲ।
ਕਹਿੰਦੇ ਨੇ ਤੁਸੀਂ ਇੱਕ ਲੋਟਾ ਜਲ ਤੇ ਇੱਕ ਬਿਲ ਪੱਤਰੀ ਚੜਾ ਦਿਓ, ਪ੍ਰਭੂ ਉਹਦੇ 'ਚ ਪ੍ਰਸੰਨ ਹੈ।
ਹਾਂ, ਉਹ 'ਚ ਹੀ ਖੁਸ਼ ਹੋ ਜਾਂਦੇ ਨੇ ਭੋਲੇਨਾਥ ਨੇ।
ਹਾਂ, ਤੇ ਇਹਦੇ ਜਦੋਂ ਬਿਲ ਪੱਤਰੀ ਡਿੱਗਣੀ ਸ਼ੁਰੂ ਹੋ ਜਾਂਦੀ ਹੈ ਤਾਂ ਸਮਝੋ ਪ੍ਰਭੂ ਦੀ ਮਹਿਮਾ ਹੋਣੀ ਸ਼ੁਰੂ ਹੋ ਜਾਂਦੀ। ਚਲਦੀ ਸਭ ਦੇ ਸੰਯੋਗ ਨਾਲ ਹੈ।
ਹੂੰ
ਇਹਦੇ ਤੁਹਾਡਾ ਸਹਿਯੋਗ ਵੀ, ਹੁਣ ਤੁਸੀਂ ਵੀ ਤਾਂ ਆਏ ਹੋ ਟਾਈਮ ਕੱਢ ਕੇ, ਤੁਹਾਡਾ ਵੀ ਬਹੁਤ ਧੰਨਵਾਦ ਆ ਅਸੀਂ, ਠੀਕ ਹੈ ਜੀ।
ਬਿਲਕੁਲ। ਹੂੰ
ਹਾਂ, ਵੀ ਤੁਸੀਂ ਵੀ ਆਪਣਾ ਟਾਈਮ ਕੱਢਿਆ, ਸਾਡੇ ਕੋਲ ਆਏ ਹੋ, ਤੇ ਤੁਹਾਡੀ ਬੜੀ ਮਿਹਰਬਾਨੀ ਹੈ, ਸਾਰੇ ਸਹਿਯੋਗਾਂ ਨਾਲ ਹੀ ਹੈ।
ਸਰ ਬਿਲਕੁਲ।
ਹਾਂ।
ਸਰ, ਕਿਹੋ ਜਿਹਾ ਮਤਲਬ ਇੱਥੇ ਜਦੋਂ ਆਉਂਦੇ ਆ ਸਾਰੇ ਜਿਹੜੇ ਇੱਥੇ ਲੋਕ ਮਾਰਕੀਟ ਦੇ ਵਿੱਚ ਸ਼ਾਪਿੰਗ ਕਰਾਉਂਦੇ ਨੇ, ਇਸ ਚੀਜ਼ ਦਾ ਲਾਭ ਲੈਂਦੇ ਨੇ, ਤਾਂ ਕਿਹੋ ਜਿਹਾ ਮਹਿਸੂਸ ਹੁੰਦਾ ਜੀ?
ਹਾਂਜੀ ਹਾਂਜੀ।
ਦੇਖੋ, ਹਰ ਬੰਦਾ ਜਦੋਂ ਠੰਡਾ ਗਲਾਸ ਪਾਣੀ ਦਾ ਪੀਂਦਾ ਨਾ, ਉਹਦੀ ਆਤਮਾ ਤ੍ਰਿਪਤ ਹੋ ਜਾਂਦੀ ਹੈ।
ਹੂੰ
ਠੰਡਕ ਉਹਦਾ ਮਨ ਨੂੰ ਠੰਡਕ ਪੈਂਦੀ ਹੈ, ਕਿਉਂਕਿ ਸਭ ਦੁਨੀਆ ਜੋ ਆਉਂਦੀ ਹੈਗੀ ਆ, ਉਹਦੇ ਗਰਮੀ ਲੱਗੀ ਹੁੰਦੀ ਹੈ, ਉਹਨੂੰ ਚਾਹੀਦਾ ਹੁੰਦਾ ਠੰਡਾ ਪਾਣੀ ਦਾ ਗਲਾਸ।
ਠੰਡਾ ਪਾਣੀ, ਬਿਲਕੁਲ।
ਠੰਡੇ ਪਾਣੀ ਦਾ ਗਲਾਸ ਵੀ ਇਹੋ ਜਿਹਾ ਮਿੱਠਾ ਪਾਣੀ ਮਿਲ ਜਾਵੇ, ਤਾਂ ਵੈਸੇ ਹੀ ਆਤਮਾ ਤ੍ਰਿਪਤ ਹੋ ਜਾਂਦੀ ਹੈ ਉਹਦੇ ਬੰਦੇ ਦੀ। ਇਹ ਚੀਜ਼ ਹੈਗੀ ਹੈ। ਹੁਣ ਦੇਖੋ, ਭਗਵਾਨ ਨੇ ਤੁਹਾਡੀ ਵੀ ਹਾਜ਼ਰੀ ਆਪਣੇ ਆਪ ਹੀ ਲੈ ਲਈ।
ਹੂੰ
ਤੁਸੀਂ ਜਿਸ ਮਰਜ਼ੀ ਰੂਪ ਚ ਆਏ ਲੈਤੇ ਆਏ ਤਾਂ ਹਾਜ਼ਰੀ ਲਾਉਣ ਨਾ ਲੱਗੀ ਹਾਜ਼ਰੀ ਤੁਹਾਡੀ Chhabeel ਦੇ ਤੇ ਤੁਹਾਡੀ ਆਪਣੀ ਡਿਊਟੀ ਆਪਣੀ ਲੈ ਦੇਤੀ ਉਹਨੇ, ਤੁਸੀਂ ਆਪਣੀ ਇੱਥੇ ਆਪਣੇ ਆਪ ਹੀ ਸਬਬ ਬਣ ਜਾਂਦਾ।
ਬਿਲਕੁਲ। ਡਿਊਟੀ ਆਪੇ ਵੰਡ ਦਿੰਦੇ ਮਤਲਬ। ਹੂੰ
ਤੁਹਾਡੀ ਇਸ ਰੂਪ 'ਚ ਡਿਊਟੀ ਲੈ ਲਈ ਉਹਨਾਂ ਨੇ, ਲੋਕਾਂ ਕੋਲੋਂ ਇੱਥੇ ਪਾਣੀ ਪਿਲਾਉਣ ਦੀ ਡਿਊਟੀ ਲੈਂਦੇ, ਤੁਹਾਡੇ ਕੋਲੋਂ ਇੰਟਰਵਿਊ ਦੀ ਡਿਊਟੀ ਲੈ ਲਈ ਤੁਹਾਡੀ ਡਿਊਟੀ।
ਬਿਲਕੁਲ ਬਿਲਕੁਲ।
ਤਾਂ ਜਿੱਦਾਂ ਤੁਸੀਂ ਵੀ ਇੱਥੇ ਸੇਵਾ ਕਰਦੇ ਰਹਿੰਦੇ ਹੋ?
ਮੈਂ ਜੀ ਮੈਂ ਤਾਂ ਰਹਿੰਦੇ ਸਾਹਮਣੇ ਬਿਲਕੁਲ ਜੀ, ਮੇਰਾ ਬਚਪਨ ਹੀ ਇੱਥੇ ਦਾ ਸਾਰਾ ਮੇਰੇ ਸਾਹਮਣੇ, ਮੈਂ ਤਾਂ ਜਵਾਨ ਹੀ ਇਸ ਉਹਦੇ ਚ ਦੇਖਦੇ ਦੇਖਦੇ ਜਵਾਨ ਹੋਏ ਆ ਅਸੀਂ ਕਿ Chhabeel ਲੱਗਦੀ ਰਹੀ ਆ।
ਤਾਂ ਜਦੋਂ ਜਿੱਦਾਂ ਸ਼ੁਰੂ ਤੋਂ ਜਦੋਂ ਤੁਸੀਂ ਦੱਸਿਆ ਕਿ ਸਾਹਮਣੇ ਦੁਕਾਨ ਹੈ, ਬਚਪਨ ਤੋਂ ਇੱਥੇ ਹੈ ਤੇ ਸ਼ੁਰੂ ਤੋਂ ਸੇਵਾ ਕਰਦੇ ਆਉਂਦੇ ਹੋ, ਤਾਂ ਇੱਕ ਜਿਹੜੇ 2-2.5 ਮਹੀਨੇ ਹੁੰਦੇ ਕਿਸ ਤਰੀਕੇ ਦਾ ਰਹਿੰਦਾ? ਕਿਉਂਕਿ ਸੇਵਾ ਵਾਰੀ-ਵਾਰੀ ਆਉਣਾ, ਇੱਥੇ ਆ ਕੇ ਬਹਿਣਾ, ਫਿਰ ਜਿਹੜੀ ਸੰਗਤ ਇੱਥੇ ਲੰਘ ਰਹੀ ਆ ਉਹਨੂੰ ਜਲ ਛਕਾਉਣਾ।
ਦੇਖੋ, ਹਰ ਬੰਦੇ ਨੂੰ ਇੱਕ ਤਾਂ ਬੰਦੇ ਨੂੰ ਹੁੰਦਾ ਕਿ ਬੰਦਾ ਚਾਅ ਵੀ ਹੁੰਦਾ ਬੰਦੇ ਨੂੰ ਕਿ ਮੈਂ ਬਹਿ ਕੇ ਡਿਊਟੀ ਦੇਣੀ ਆ, ਉਹਨੂੰ ਨਿਯਮ ਬਣ ਜਾਂਦਾ ਉਹਦਾ ਕਿ ਮੈਂ ਜਾ ਕੇ ਡਿਊਟੀ ਦੇਣੀ ਆ ਆਪਣੀ।
ਬਿਲਕੁਲ।
ਉਹ ਆਪਣੇ ਬੰਦੇ ਦਾ ਅਲੱਗ ਹੀ ਇੱਕ ਬੰਦੇ ਦਾ ਹੁੰਦਾ ਵਾ, ਚਾਅ ਚੜਿਆ ਹੁੰਦਾ ਕਿ ਜਾ ਕੇ ਡਿਊਟੀ ਦਈਏ, ਆਪਣਾ ਸੇਵਾ ਕਰੀਏ। ਮੌਕਾ ਸਾਨੂੰ ਸੇਵਾ ਦਾ ਰੱਬ ਨੇ ਮੌਕਾ ਦਿੱਤਾ ਤਾਂ ਉੱਥੇ ਸੇਵਾ ਦਈਏ ਆਪਾਂ ਜਿਹੜਾ।
1962 ਤੋਂ ਸ਼ੁਰੂ ਹੋ ਕੇ ਜਦੋਂ ਲੱਗਦੇ ਸੀ, ਉਸ ਵੇਲੇ ਨਾ ਤਾਂ ਘਰਾਂ 'ਚ ਫਰਿੱਜ ਹੁੰਦੇ ਸੀ ਸਾਰਿਆਂ ਦੇ, ਨਾ ਜਨਰੇਟਰ ਹੁੰਦੇ ਸੀ, ਨਾ ਲਾਈਟ ਦੇ ਲੰਬੇ ਲੰਬੇ ਕੱਟ ਲੱਗਦੇ ਸੀ।
ਬਿਲਕੁਲ।
ਸਕੂਲ ਦੇ ਬੱਚੇ ਸਵੇਰੇ 6 6:30 ਵਜੇ ਜਦੋਂ ਰੇਹੜੇ 'ਤੇ ਜਾਂਦੇ ਹੁੰਦੇ ਸੀ, ਹੁਣ ਤਾਂ ਬੱਸਾਂ 'ਤੇ ਹੀ ਸਿਸਟਮ ਹੋ ਗਿਆ।
ਹੂੰ।
ਤੇ ਉਸ ਵੇਲੇ ਘਰੋਂ ਉਹਨਾਂ ਦੇ ਪੇਰੈਂਟਸ ਖਾਲੀ ਬੋਤਲਾਂ ਦੇ ਕੇ ਭੇਜਦੇ ਸੀ, ਜਾ ਕੇ Chhabeel ਤੋਂ ਠੰਡਾ ਪਾਣੀ ਭਰਵਾ ਲਿਓ।
ਅੱਛਾ।
ਤੇ ਵਾਪਸੀ ਤੇ ਵੀ ਉਹੀ ਸੀਨ ਹੁੰਦਾ ਸੀ, ਛੁੱਟੀ ਤੋਂ ਬਾਅਦ 1:30 2 ਵਜੇ ਜਦੋਂ ਨਿਕਲਦਾ, ਸਭ ਨੇ ਖੁਸ਼ ਹੋ ਕੇ ਬੱਚਿਆਂ ਨੇ ਉਰੇ ਉਤਰ ਕੇ ਆਪਣੇ ਠੰਡੇ ਪਾਣੀ ਭਰਾ ਕੇ ਜਾਂਦੇ ਸੀਗੇ ਜੀ। ਤੇ ਸ਼ਾਮ ਨੂੰ ਜਦੋਂ Chhabeel ਦਾ ਸਮਾਪਨ ਹੁੰਦਾ ਸੀ, ਜਿਹੜੀ ਬਰਫ਼ ਹੁੰਦੀ ਸੀ, ਗਰੀਬ ਘਰ ਦੇ ਬੰਦੇ ਇੱਥੋਂ ਬਰਫ਼ ਕਿੱਲੋ ਅੱਧਾ ਕਿੱਲੋ ਸਾਰੇ ਆਪਣੇ ਘਰਾਂ 'ਚ ਲੈ ਕੇ ਜਾਂਦੇ ਹੁੰਦੇ ਸੀਗੇ। ਤੇ ਉਹ ਸਿਸਟਮ ਅੱਜ ਵੀ ਚੱਲੂਗਾ, ਪਰ ਇੱਥੇ ਰਿਹਾਇਸ਼ਾਂ ਖਤਮ ਹੋ ਗਈਆਂ ਤੇ ਉਹ ਸਿਸਟਮ ਥੋੜ੍ਹਾ ਜਿਹਾ ਹੁਣ ਘੱਟ ਗਿਆ ਹੈਗਾ।
ਉਸ ਟਾਈਮ ਕਿੱਦਾਂ ਲੱਗਦਾ ਹੁੰਦਾ ਸੀ ਕਿ ਜਦੋਂ ਇੱਕ ਇੱਥੇ ਬੱਸ ਆ ਕੇ ਖੜ ਰਹੀ ਹੈ ਤੇ ਸਾਰੇ ਬੱਚੇ ਉਹਦੇ ਵਿੱਚ ਉਤਰ ਕੇ ਜਲ ਭਰਾ?
ਭਾਜੀ, ਉਸ ਵੇਲੇ ਬੱਸਾਂ ਦਾ ਸਿਸਟਮ ਨਹੀਂ ਸੀ, ਉਸ ਵੇਲੇ ਤਾਂ ਰੇੜੇ ਰਿਕਸ਼ਾ ਰੇੜੇ ਹੀ ਹੁੰਦੇ ਸੀਗੇ।
ਨਹੀਂ ਚਲੋ 2010 ਤੱਕ ਵੀ ਇਸ ਤਰੀਕੇ ਦਾ ਸਿਸਟਮ ਰਿਹਾ ਹੋਊਗਾ ਮੈਂ ਕਹਿੰਦਾ।
ਹਾਂ, ਨਹੀਂ ਉਸ ਤੋਂ ਉਹੀ ਸਿਸਟਮ ਹੈ ਜੀ, ਜਦੋਂ ਬੱਸ ਆਉਂਦੀ ਹੈ ਬੱਚੇ ਤਰਾਹੀ ਤਰਾਹੀ ਕਰਦੇ ਆ, ਪਾਣੀ ਪੀਂਦੇ ਆ ਤੇ ਆਪਣੀ ਬੋਤਲ ਭਰਾ ਕੇ ਜਾਂਦੇ ਆ, ਪੀ ਕੇ ਜਾਂਦੇ ਸੀਗੇ।
ਵੈਨਾਂ ਆਉਂਦੀਆਂ ਸੀਗੀਆਂ।
ਤੇ ਰਿਕਸ਼ੇ ਆਉਂਦੇ, ਹਾਂਜੀ, ਹਾਂ, ਬੱਚੇ ਉੱਦਾਂ ਹੀ ਆਉਂਦੇ ਸੀ, ਹਾਂਜੀ, ਪੂਰੇ ਪੂਰੇ ਆਟੋ ਭਰੇ ਹੁੰਦੇ ਸੀ, 8 8 10 ਬੱਚੇ ਖੁਸ਼ ਹੋ ਕੇ ਭਰ ਕੇ ਪਾਣੀ ਪੀ ਕੇ ਆਪਣੀ ਬੋਤਲਾਂ ਭਰਵਾ ਕੇ ਜਾਂਦੇ ਹੁੰਦੇ ਸੀਗੇ।
ਜੇ ਬੱਸਾਂ ਨਹੀਂ ਤਾਂ ਉਸ ਸਮੇਂ ਰਿਕਸ਼ੇ ਤਾਂ ਹੁੰਦੇ ਸੀਗੇ, ਬੱਚੇ ਬੱਚੇ ਤਾਂ ਉਸੇ ਤਰੀਕੇ ਨਾਲ ਟਰੈਵਲ ਕਰਦੇ ਸੀਗੇ। ਹੂੰ।
ਨਹੀਂ, ਬੱਚੇ ਅੱਗੇ ਨਾ ਜੋ ਇੱਧਰ ਰਿਹਾਇਸ਼ਾਂ ਬਹੁਤ ਸੀਗੀਆਂ, ਸਕੂਲਾਂ ਦੇ ਬੱਚੇ ਆਟੋ ਤੇ ਆਉਂਦੇ ਸੀਗੇ ਦੁਪਹਿਰ ਦੇ ਟਾਈਮ 1-2 ਵਜੇ, 20-25 ਆਟੋ ਆਉਂਦੇ ਸੀ, ਇੱਥੇ ਖੜਾ ਕਰਕੇ ਉਹਨਾਂ ਨੂੰ ਪਾਣੀ ਆਪ ਦਿੰਦੇ ਸੀ, ਨਾਲ ਬੱਚਿਆਂ ਵਾਸਤੇ ਟੋਫੀਆਂ ਵੀ ਰੱਖੀਆਂ ਹੁੰਦੀਆਂ ਸੀਗੀਆਂ, ਉਹਨਾਂ ਨੂੰ ਟੋਫੀਆਂ ਵੀ ਪਰਮਾਤਮਾ ਦੀ ਕਿਰਪਾ ਨਾਲ ਦੇ ਦਿੱਤੀਆਂ ਸੀਗੀਆਂ।
ਹੂੰ।
ਹੁਣ ਬੰਦਾ ਬੱਚਾ ਆਉਂਦੇ ਗੁਣੀ ਕਿਹਨੂੰ ਟੋਫੀਆਂ ਦੇਈਏ?
ਉਹ ਰਿਹਾਇਸ਼ਾਂ ਖਤਮ ਹੋ ਗਈਆਂ।
ਰਿਹਾਇਸ਼ਾਂ ਖਤਮ ਕਰਕੇ ਬਹੁਤ ਦਿੱਕਤ ਹੈ।
ਹੁਣ ਤਾਂ ਜਿਹੜੇ ਲੋਕ ਆਉਂਦੇ ਆ, ਵਪਾਰੀ ਆਉਂਦੇ ਆ ਜਾਂ ਲੋਕ ਦੁਕਾਨਦਾਰ ਆਉਂਦੇ ਆ, ਉਹ ਆ ਕੇ ਪਾਣੀ ਪੀ ਕੇ ਜਾਂਦੇ ਆ।
ਹੁਣ ਤਾਂ
ਜਿਹੜਾ ਬੰਦਾ ਚੱਲਦਾ ਫਿਰਦਾ ਆਉਂਦਾ ਬੰਦਾ, ਉਹ ਪਾਣੀ ਪੀਂਦਾ।
Chhabeel ਨਾ ਲੱਗੇ ਤਾਂ ਐਂ ਲੱਗਦਾ ਪਾਪ ਕਰ ਰਹੇ ਆ। ਜਿਹੜਾ ਬੰਦਾ ਘੰਟਾ ਘਰ ਤੋਂ ਚੱਲਿਆ ਹੋਇਆ ਕਿ ਖੁਸ਼ੀ ਰਾਮ ਦੇ ਕੋਲ Chhabeel ਲੱਗੀ ਹੈ ਪਾਣੀ ਪੀਣਾ, ਉਹਨੂੰ ਇੱਥੇ ਆ ਕੇ ਨਾ ਮਿਲੇ ਤਾਂ ਇੱਕ ਤਰ੍ਹਾਂ ਦੀ ਐਂ ਲੱਗਦਾ ਬਦਅਸੀਸ ਹੀ ਲੱਗੀ ਹੈ ਕਿ ਇਹਨਾਂ ਨੇ Chhabeel ਕਿਉਂ ਚੱਕਤੀ ਇਹਨਾਂ ਨੇ।
ਉਹ ਤਕਰੀਬਨ ਤਕਰੀਬਨ 60-65 ਸਾਲ ਹੋ ਚੱਲੇ ਇਹਨੂੰ ਚੱਲਦੇ ਹੋਏ ਨੂੰ।
ਹੋ ਚੱਲੇ ਜੀ, ਹਾਂਜੀ ਹਾਂਜੀ। ਤੇ ਬੰਦਾ ਉਮੀਦ ਨਾਲ ਆਉਂਦਾ ਕਿ ਪਾਣੀ ਉੱਥੋਂ ਮਿਲ ਜਾਣਾ ਹੈ, ਤੇ
ਇਸ ਵਾਰੀ ਸਿਰਫ 15 ਦਿਨ ਲੇਟ ਹੋ ਗਈ Chhabeel, ਤਾਂ ਲੋਕਾਂ ਨੂੰ ਇਹ ਲੱਗਿਆ ਰਿਹਾ ਕਿ Chhabeel ਕਿਉਂ ਨਹੀਂ ਲੱਗੀ ਹਾਲੇ ਤੱਕ।
ਹੂੰ।
ਬੜੇ ਲੋਕੀ ਪੁੱਛ ਕੇ ਜਾਂਦੇ।
ਬੜੇ ਲੋਕ 15 ਦਿਨ ਵੀ ਹੀ ਪੁੱਛਣ ਲੱਗੇ ਕਿ ਪਤਾ ਕੀ ਗੱਲ ਹੋ ਗਈ ਕਿ 15 ਦਿਨ Chhabeel ਕਿਉਂ ਲੇਟ ਹੋ ਗਈ, ਜਦ ਕਿ Chhabeel ਦਾ ਇੱਕ ਟਾਈਮ ਹੈ ਕਿ ਉਹਨੇ 19 ਤਰੀਕ ਨੂੰ ਲੱਗਣਾ ਹੀ ਲੱਗਣਾ, 19 ਤਰੀਕ ਨੂੰ ਸਮਾਪਨ ਹੋਣਾ ਹੀ ਹੋਣਾ ਉਹਦਾ।
ਉਹਦਾ ਪਾਪ ਦਾ ਐਂ ਲੱਗਦਾ ਕਿ ਅਸੀਂ ਕੋਈ ਪਾਪ ਕਰ ਰਹੇ ਹਾਂ ਅਸੀਂ।
ਬਿਲਕੁਲ।
ਉਹ ਇਸ ਚੀਜ਼ ਪੁੱਛਣ ਆਉਂਦੇ ਪਏ ਸੀ।
ਅੱਗੇ Chhabeel ਸਾਹਮਣੇ ਲੱਗਦੀ ਸੀਗੀ, ਆਹ ਇੱਧਰਲੀ ਸਾਈਡ ਤੁਹਾਡੇ ਉਲਟ ਸਾਈਡ ਲੱਗਦੀ, ਰਾਈਟ ਹੈਂਡ ਲੱਗਦੀ ਸੀ।
ਹੂੰ, ਇੱਧਰਲੀ ਸਾਈਡ।
ਹੁਣ Chhabeel ਇੱਧਰ ਆ ਗਈ ਹੈ, ਉਸ ਕਰਕੇ ਸਾਨੂੰ ਦਿੱਕਤ ਬਹੁਤ ਹੋਈ ਕਿ ਨਵਾਂ ਸੀਵਰੇਜ ਕਨੈਕਸ਼ਨ ਕਰਾਉਣਾ ਸੀ, ਨਵਾਂ ਪਾਣੀ ਦਾ ਕਨੈਕਸ਼ਨ ਕਰਾਉਣਾ ਸੀਗਾ। ਸਾਡਾ ਸਾਰੇ ਬੰਦਿਆਂ ਨੇ ਸਾਥ ਦਿੱਤਾ, ਕਾਰਪੋਰੇਸ਼ਨ ਵਾਲਾ ਸਾਥ ਦਿੱਤਾ, ਅਨਿਲ ਪਾਰਤੀ ਨੇ ਸਾਥ ਦਿੱਤਾ, ਉਹ ਸ਼ੋਕ ਪਰਾਸ਼ਰ ਪੱਪੀ ਨੇ ਸਾਡਾ ਸਾਥ ਦਿੱਤਾ, ਤਾਂ ਸਾਡਾ ਕੰਮ ਕੁਝ ਦਿਨਾਂ 'ਚ ਹੋ ਗਿਆ।
ਠੀਕ।
ਨਹੀਂ ਤਾਂ ਸਾਡਾ ਕੰਮ ਭਾਈ ਐਵੇਂ ਹੁੰਦਾ ਹੀ ਨਾ। ਇਹ ਕਹਿੰਦੇ ਇਹ ਮਨਜ਼ੂਰੀ ਲੈ ਕੇ ਆਓ, ਇਹ ਮਨਜ਼ੂਰੀ ਲੈ ਕੇ ਆਓ। ਉਹਨਾਂ ਨੇ ਆਪਣੇ ਪ੍ਰਾਇੋਰਟੀ ਬੇਸ ਤੇ ਕਾਰਪੋਰੇਸ਼ਨ ਵਾਲਿਆਂ ਨੇ ਇਹ ਸਾਰਾ ਕੰਮ ਕਰਾਤਾ।
ਹੂੰ।
ਤਾਂ Chhabeel ਚਾਲੂ ਹੋ ਗਈ, ਨਹੀਂ ਤਾਂ ਅਦਰਵਾਈਜ਼ ਸਾਨੂੰ ਬਹੁਤ ਆ ਰਿਹਾ ਸੀਗਾ ਇਹ ਪ੍ਰਭੂ ਸਾਡੇ ਕੋਲ ਕੀ ਗਲਤੀ ਹੋ ਗਈ ਹੈ ਜਿਹੜਾ ਸਾਡੀ Chhabeel ਲੇਟ ਕਿਉਂ ਹੋ ਗਈ ਹੈ।
ਹਰ ਬੰਦੇ ਨੇ ਆਪਣਾ ਕਿਸੇ ਕਿਸੇ ਰੂਪ 'ਚ ਸੇਵਾ ਲੈ ਲਈ, ਉਹਨਾਂ ਇਸ ਰੂਪ 'ਚ ਸੇਵਾ ਲੈ ਲਈ ਕਿ ਇਹ ਪੁੰਨ ਦਾ ਕੰਮ ਹੈਗਾ ਵਾ
ਪ੍ਰਭੂ
ਹਾਂ,
ਕਿ ਲੋਕਾਂ ਨੇ ਪਾਣੀ ਪੀਣਾ, Chhabeel ਦਾ ਕੰਮ ਹੈਗਾ ਵਾ। ਉਹਨਾਂ ਨੇ ਫਟਾਫਟ ਕਾਰਪੋਰੇਸ਼ਨ ਪ੍ਰਾਇੋਰਟੀ ਬੇਸਿਸ ਤੇ ਕਾਰਪੋਰੇਸ਼ਨ ਨੇ ਆਪਣੇ ਪ੍ਰਾਇੋਰਟੀ ਬੇਸਿਸ ਤੇ ਕੰਮ ਨੂੰ ਕੰਪਲੀਟ ਕਰਾਤਾ ਕਿ ਪਾਣੀ ਜਲਦੀ ਲੱਗ ਜਾਵੇ।
ਪਹਿਲ ਦੇ ਆਧਾਰ ਤੇ ਕਰਾਤਾ। ਬਿਲਕੁਲ ਬਿਲਕੁਲ।
ਖੁਦ ਐਸਡੀਓ ਚੱਕਰ ਲਗਾ ਕੇ ਗਿਆ ਵੀ ਕੰਮ ਪੂਰਾ ਹੋਇਆ ਕਿ ਨਹੀਂ ਹੋਇਆ, ਪੁੱਛ ਕੇ ਗਿਆ ਕਿ ਕੋਈ ਹੋਰ ਕੰਮ ਕਰਾਉਣਾ ਹੈ। ਅਸੀਂ ਕਹਿੰਦੇ ਸਰ ਨਹੀਂ, ਬਹੁਤ ਹੈ, ਸਾਡੀ Chhabeel ਚਾਲੂ ਕਰਾ ਦਿਓ। ਉਹਨਾਂ ਨੇ ਕੰਮ, ਉਹਨਾਂ ਦਾ ਧੰਨਵਾਦ ਬਹੁਤ ਜ਼ਿਆਦਾ ਉਹਨਾਂ ਦਾ।
ਅੰਕਲ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਅੰਕਲ।
ਸਤਿ ਸ਼੍ਰੀ ਅਕਾਲ ਜੀ।
ਸੇਵਾ ਤੇ ਬੈਠੇ ਹੋ, ਸੰਗਤਾਂ ਜਿਹੜੀਆਂ ਲੰਘਦੀਆਂ ਵੜ ਰਹੀਆਂ ਉਹਨਾਂ ਨੂੰ ਜਲ ਪਿਆ ਰਹੇ ਹੋ, ਕਿੰਨਾ ਸਮਾਂ ਹੋ ਗਿਆ ਸੇਵਾ ਕਰਦੇ ਨੂੰ?
ਹਾਂਜੀ, ਜਲ ਮੈਂ ਤਾਂ ਜੀਵਨ ਹੀ ਲਾਤਾ ਜੀ। ਇਸ ਤੋਂ ਪਹਿਲਾਂ ਮੈਂ ਗਊਸ਼ਾਲਾ ਪਾਣੀ ਪਿਲਾਉਂਦਾ, 35-40 ਸਾਲ ਗਊਸ਼ਾਲਾ ਪਾਣੀ ਪਿਲਾਇਆ, ਪਾਣੀ ਦੀ ਸੇਵਾ।
ਹੂੰ।
ਹੁਣ ਉੱਥੇ ਸਿਸਟਮ ਪੂਰੇ ਲੱਗ ਗਏ ਨੇ ਪਾਣੀ ਦੇ, ਬਹੁਤ ਵਧੀਆ ਸਿਸਟਮ ਹੋ ਗਏ ਨੇ। ਹੁਣ ਜਿਹੜੇ ਲੋਕ ਪੀਂਦੇ ਉਹਨਾਂ ਦੇ ਖੁਸ਼ੀ ਆਉਂਦੀ ਮਨ ਦੇ ਵਿੱਚ, ਦੇਖ ਕੇ ਮਨ ਨੂੰ ਆਪਣੇ ਵੀ ਖੁਸ਼ੀ ਆਉਂਦੀ ਹੈ ਵੀ ਠੀਕ ਹੈ ਜੀ, ਸੱਚਾਈ ਹੈ ਇਹ ਵੀ ਕਿਸੇ ਪਿਆਸੇ ਨੂੰ ਪਾਣੀ ਮਿਲ ਜਾਏ, ਬਹੁਤ ਵਧੀਆ ਗੱਲ ਹੈ।
ਸਭ ਤੋਂ ਵੱਧ ਪੁੰਨ ਦਾ ਕੰਮ ਹੁੰਦਾ ਕਿਉਂਕਿ ਜੇ ਪਾਣੀ, ਕਿਉਂਕਿ ਆਪਣਾ ਸਭ ਤੋਂ ਜ਼ਿਆਦਾ ਜ਼ਰੂਰਤ ਜਿਹੜੀ ਪਾਣੀ ਦੀ ਹੁੰਦੀ ਹੈ ਤੇ ਗਰਮੀਆਂ ਦੇ ਵਿੱਚ ਸਭ ਤੋਂ ਜ਼ਿਆਦਾ ਤੇਹ ਵੀ ਪਾਣੀ ਦੀ ਲੱਗਦੀ ਹੈ।
ਹਾਂਜੀ ਹਾਂਜੀ, ਸਭ ਤੋਂ ਜ਼ਿਆਦਾ ਹਾਂਜੀ, ਗਰਮੀਆਂ 'ਚ ਸਭ ਤੋਂ ਜ਼ਿਆਦਾ ਪਾਣੀ ਦੀ ਬਹੁਤ ਜ਼ਿਆਦਾ ਜ਼ਰੂਰਤ ਪਾਣੀ ਦੀ ਹੁੰਦੀ ਹੈ ਔਰ ਸ਼ੀਤਲ ਪਾਣੀ ਹੈ, ਠੰਡਾ ਪਾਣੀ, ਇਹ ਅੰਮ੍ਰਿਤ ਹੀ ਹੈ ਜੀ ਇੱਕ ਤਰ੍ਹਾਂ ਦਾ।
ਬਿਲਕੁਲ।
ਹਾਂਜੀ, ਨਿਹਾਲ ਹੋ ਜਾਂਦੇ ਬੰਦੇ ਜਿਹੜੇ ਜਲ ਪੀਂਦੇ ਨੇ, ਉਹ ਨਿਹਾਲ ਹੋ ਜਾਂਦੇ ਨੇ।
ਘੰਟੇ ਸੇਵਾ ਕਰਦੇ ਹੂੰ।
ਪਿਲਾਉਣ ਵਾਲੇ ਵੀ ਨਿਹਾਲ ਹੋ ਜਾਂਦੇ ਨੇ। ਤੁਸੀਂ ਆਏ ਹੋ ਸੇਵਾ, ਤੁਸੀਂ ਵੀ ਨਿਹਾਲ ਹੋ ਜਾਣਾ।
ਕਿਆ ਬਾਤ ਹੈ।
ਜਿਹੜੇ ਲਾਉਂਦੇ ਉਹ ਵੀ ਨਿਹਾਲ ਨੇ, ਜਿਹੜੇ ਪਿਲਾਉਂਦੇ ਉਹ ਵੀ ਨਿਹਾਲ, ਜਿਹੜੇ ਪੀਂਦੇ ਉਹ ਵੀ ਨਿਹਾਲ ਨੇ, ਸਾਰੇ ਖੁਸ਼।
ਹੂੰ। ਉਹ ਵੀ ਨਿਹਾਲ ਹੈ। ਤੇ ਕਿੰਨੇ ਸਮਾਂ ਇੱਥੇ ਡਿਊਟੀ ਦਿੰਦੇ, ਯਾਨੀ ਕਿ ਜਦੋਂ ਬਹਿ ਕੇ ਸੇਵਾ ਕਰਦੇ ਹੋ?
ਇਹ ਤਾਂ ਮਾਲਕ ਦੀ ਮਰਜ਼ੀ ਆ ਜੀ। ਹੁਣ ਕਿਸੇ ਭਾਈ ਸਾਹਿਬ ਨੇ ਆ ਜਾਣਾ, ਉੱਠਣਾ ਪੈਣਾ।
ਅੱਛਾ।
ਸਾਡਾ ਤਾਂ ਮਨ ਨਹੀਂ ਕਰਦਾ ਉੱਠ ਕੇ, ਅਸੀਂ ਤਾਂ ਸਾਰਾ ਦਿਨ ਹੀ ਬੈਠੇ ਰਹੀਏ, ਮਜਬੂਰੀ ਹੋ ਜਾਂਦੀ ਉੱਠਣ ਦੀ ਵੀ।
ਹੂੰ। ਮੈਂ ਕਿਹਾ ਜਿੱਦਾਂ ਗਰਮੀ ਨਹੀਂ ਲੱਗਦੀ ਇੱਥੇ ਬਹਿ ਕੇ ਵੀ ਜਿਵੇਂ ਹੁਣ ਜਿੱਦਾਂ?
ਨਹੀਂ ਜੀ ਨਹੀਂ, ਇੱਥੇ ਏਸੀ ਨਾਲੋਂ ਜ਼ਿਆਦਾ ਠੰਡਕ ਹੈ।
ਹੂੰ।
ਇਹ ਬਰਫ਼ ਨੂੰ ਜਿਹੜੇ ਹਵਾ ਪੈਂਦੀ ਹੈ, ਉਹ ਜ਼ਿਆਦਾ ਸਾਨੂੰ ਮਹਿਸੂਸ ਹੁੰਦੀ ਹੈ।
ਹਾਂ,
ਤੁਸੀਂ ਆਪ ਬਹਿ ਕੇ ਦੇਖ ਲਓ।
ਨਾਲੇ ਭੋਲੇਨਾਥ ਦੇ ਨਾਲ ਬੈਠੇ ਹੋ।
ਹਾਂਜੀ ਹਾਂਜੀ, ਬਹੁਤ ਠੰਡਕ ਹਵਾ ਆਉਂਦੀ ਹੈ। ਕੋਈ ਗਰਮੀ ਦਾ ਕਦੇ ਮਹਿਸੂਸ ਹੀ ਨਹੀਂ ਹੋਈ ਗਰਮੀ ਦੀ ਗੱਲ।